ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜੀਐਸ ਪੰਚ ਕਾਲੇ ਕੇ। ਲੋ ਜੀ, ਅੱਜ ਆਪਾਂ ਚੱਲਿਆਂਗੇ ਹੁਣ ਨੈਣਾ ਦੇਵੀ ਮਹਾਮਾਈ ਦੇ ਦਰਸ਼ਨਾਂ ਵਾਸਤੇ। ਤੇਰਾਂ ਤਰੀਕ ਅੱਜ, ਅੱਠੋਂ ਦਾ ਦਿਨ ਹੈਗਾ। ਸਕੂਟਰੀ ਤੇ ਆਪਾਂ ਚੱਲਿਆਂਗੇ। ਸਕੂਟਰੀ ਦਾ ਮੀਟਰ ਕਰ ਲਿਆ ਨੋਟ ਜੀ ਸਤਾਰਾਂ ਸੱਤ ਸੌ ਅਠਾਰਾਂ। ਆਪਾਂ ਹੁਣ ਚੱਲਾਂਗੇ, ਦੇਖੋ ਕਿਹੜੀ ਸਾਈਡ ਦੇ ਵਿੱਚ ਦੀ ਚੱਲਦੇ ਹਨਾ। ਉਹ ਜ਼ਿਆਦਾ ਕਰਕੇ ਆਪਣੀ ਸੋਚ ਬੱਗੀ ਹੈਗੀ ਹੈਗੀ ਵੀ ਆਪਾਂ ਚੱਲੀਏ ਰਾੜਾ ਸਾਹਿਬ ਵਾਲੀ ਸਾਈਡ ਤੇ ਹਨਾ। ਇੱਥੋਂ ਆਪਾਂ ਮਸਤਮਾਣਾ ਸਾਹਿਬ, ਮਸਤਮਾਣਾ ਤੋਂ ਹੁੰਦੇ ਹੋਏ ਮਲੇਰਕੋਟਲਾ ਵਗੈਰਾ ਦੇ ਵਿੱਚ ਦੀ ਤੇ ਰਾੜਾ ਸਾਹਿਬ ਹਨਾ। ਸਾਡੇ ਨਾਲ ਬਣੇ ਰਿਹਾ ਕਰੋ ਵੀਡੀਓ ਦੇ ਵਿੱਚ, ਆਪਾਂ ਵੀਡੀਓ ਪਾਏਗਾ, ਲਾਈਵ ਹੋਵਾਂਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜੈ ਮਾਤਾ ਦੀ।
ਆ ਜਾਓ। ਦੁਰਗਾ ਮਾਤਾ ਮੰਦਰ, ਬਲੀ ਰਾਮ ਦਾ ਮੁਹੱਲਾ, ਅਹਿਮਦਗੜ੍ਹ ਵੱਲੋਂ ਇੱਕੀਵਾਂ ਵਿਸ਼ਾਲ ਲੰਗਰ ਜਗੇੜਾ ਪੁਲ ਨਹਿਰ ਦੇ ਕੰਢੇ ਤੇ ਜੀ ਲਾਇਆ ਜਾ ਰਿਹਾ। ਹਰ ਰੋਜ਼ ਇੱਕ ਤੋਂ ਲੈ ਕੇ ਨੌਵੀਂ ਤੱਕ ਲਗਾਤਾਰ ਚੌਵੀ ਘੰਟੇ ਚੱਲਣ ਵਾਲਾ ਇਹ ਪਹਿਲਾ ਲੰਗਰ ਆ। ਸਾਡੇ ਹੈਪੀ ਵੀਰ ਜੀ, ਸੌਰਵ ਜੀ ਤੇ ਰਾਜੂ ਵੀਰ ਜੀ ਤੇ ਫੌਜੀ ਹਰਪਾਲ ਸਿੰਘ ਜੀ ਦੀ ਮਿਹਨਤ ਸਦਕਾ ਲਗਾਤਾਰ ਇਹ ਕਈ ਮਹੀਨੇ ਤੋਂ ਸੇਵਾ ਕਰਦੇ ਆ ਰਹੇ ਨੇ। ਇਹਨਾਂ ਦੇ ਮਿਹਨਤ ਸਦਕਾ ਇਹ ਲੰਗਰ ਚੱਲਦੇ ਨੇ। ਮਹਾਮਾਈ ਦੀ ਕਿਰਪਾ ਦੇ ਨਾਲ ਇੱਕੀਵਾਂ ਵਿਸ਼ਾਲ ਭੰਡਾਰਾ ਦੁਰਗਾ ਮਾਤਾ ਮੰਦਰ, ਬਲੀ ਰਾਮ ਦਾ ਮਹੱਲਾ, ਅਹਿਮਦਗੜ੍ਹ ਵੱਲੋਂ ਜੀ। ਆਜੋ ਵੀਰ ਜੀ, ਆਜੋ ਭਰਾ ਜੀ, ਆਜੋ। ਗਰਮਾ ਗਰਮ ਪੂਰੀਆਂ ਛੋਲੇ। ਇਸ ਲੰਗਰ ਦੀ ਸ਼ਾਨ ਸਰੋਂ ਦਾ ਸਾਗ ਵੀ ਬਣਦਾ, ਮੱਕੀ ਦੀ ਰੋਟੀ, ਦੇਸੀ ਘਿਓ ਦੀ ਸ਼ੱਕਰ ਨਾਲ ਜੀਰੇ ਲੱਸੀ ਵੀ ਇੱਥੇ ਮਿਲਦੀ ਹੈ ਜੀ। ਜੈ ਮਾਤਾ ਦੀ, ਜੈ ਮਾਤਾ ਦੀ।
ਲਓ ਜੀ, ਕਰ ਲਓ ਦਰਸ਼ਨ ਰਾੜਾ ਸਾਹਿਬ ਜੀ ਦੇ ਹਨਾ। ਪਹੁੰਚ ਚੁੱਕੇ ਆ ਰਾੜਾ ਸਾਹਿਬ। ਤੇ ਰਾੜਾ ਸਾਹਿਬ ਦੀ ਜੇ ਆਪਾਂ ਗੱਲ ਕਰੀਏ, ਸਾਰਾ ਤੁਹਾਨੂੰ ਲੋਕੇਸ਼ਨ ਇੱਥੋਂ ਦੀ ਦਿਖਾ ਦੇਣਾ ਨਾ, ਦੁਕਾਨਾਂ ਵਗੈਰਾ ਤੇ ਗੁਰਦੁਆਰਾ ਰਾੜਾ ਸਾਹਿਬ ਜੋ ਨਹਿਰ ਤੇ ਨੇ, ਦੇਖ ਸਕਦੇ ਹੋ ਤੁਸੀਂ। ਸੰਤ ਬਾਬਾ ਈਸਰ ਸਿੰਘ ਜੀ।
ਤੇ ਆਉਂਦੇ ਹੋਏ ਤੁਹਾਨੂੰ ਕਰਵਾਵਾਂਗੇ ਦਰਸ਼ਨ ਮੇਲੇ। ਰਾੜਾ ਸਾਹਿਬ ਦਾ ਜਿਹੜਾ ਲੰਗਰ ਹੈ ਨਾ, ਬਹੁਤ ਹੀ ਜ਼ਿਆਦਾ ਮਸ਼ਹੂਰ ਤੇ ਸਵਾਦ ਹੈ, ਬਹੁਤ ਜ਼ਿਆਦਾ ਸਵਾਦ ਹੁੰਦਾ ਇੱਥੋਂ ਦਾ ਲੰਗਰ। ਬਾਕੀ ਆਪਾਂ ਲੰਗਰਾਂ ਨੂੰ ਕਿਸੇ ਨੂੰ ਵੀ ਮਾੜਾ ਨਹੀਂ ਕਹਿੰਦੇ ਖਰਾ, ਤੇ ਸਾਰੇ ਹੀ ਲੰਗਰ ਸਵਾਦ ਤੇ ਵਧੀਆ ਹੁੰਦੇ ਨੇ, ਪਰ ਰਾੜਾ ਸਾਹਿਬ ਦੀ ਜੇ ਆਪਾਂ ਗੱਲ ਕਰੀਏ ਨਾ, ਇੱਥੋਂ ਦਾ ਲੰਗਰ ਬਹੁਤ ਹੀ ਜ਼ਿਆਦਾ ਵਧੀਆ ਤੇ ਸਵਾਦ ਹੁੰਦਾ ਹੈਗਾ। ਤੇ ਮੱਝਾਂ ਵੀ ਇੱਥੇ ਪਹਿਲਾਂ ਕਾਫੀ ਰੱਖੀਆਂ ਹੋਈਆਂ ਸੀ, ਹੁਣ ਦਾ ਤਾਂ ਆਪਾਂ ਨੂੰ ਪਤਾ ਨਹੀਂ ਹੈਗਾ। ਤੇ ਸੋਲਰ ਸਿਸਟਮ ਵੀ ਆਪਾਂ ਪਹਿਲੀ ਵਾਰ ਇੱਥੇ ਦੇਖਿਆ ਸੀਗਾ। ਤਲਾਅ ਦੀ ਗੱਲ ਕਰੀਏ, ਉਹ ਵੀ ਉੱਚਾ ਤਲਾਅ ਇੱਥੇ। ਇਸ ਤਰ੍ਹਾਂ ਦੀਆਂ ਕਈ ਚੀਜ਼ਾਂ ਵਧੀਆ ਨੇ। ਭੋਰਾ ਸਾਹਿਬ ਇਤਿਹਾਸਕ ਗੁਰਦੁਆਰਾ ਬਹੁਤ ਵਧੀਆ। ਆਉਂਦੇ ਹੋਏ ਤੁਹਾਨੂੰ ਕਰਵਾਵਾਂਗੇ ਪੂਰੇ ਦਰਸ਼ਨ ਇਹਦੇ। ਰੋਪੜ ਪਹੁੰਚ ਚੁੱਕੇ ਹਾਂ ਜੀ। ਰੋਪੜ ਦੀ ਲੋਕੇਸ਼ਨ ਤੁਸੀਂ ਦੇਖ ਸਕਦੇ ਹੋ ਨਾ, ਪੁਲ ਵਗੈਰਾ ਕਿੰਨੇ ਸੋਹਣੇ, ਵਧੀਆ, ਸ਼ਾਨਦਾਰ। ਰੋਪੜ ਦੀ ਆਬਾਦੀ ਦੇ ਮਾਰੋ ਨਜ਼ਾਰੇ। ਇਹ ਹੈ ਜੀ ਰੋਪੜ। ਦੇਖੋ ਜੀ ਨਜ਼ਾਰਾ ਆਲੇ ਦੁਆਲੇ ਦਾ। ਇੱਧਰ ਜਦੋਂ ਆਉਂਦੇ ਆ ਨਾ ਟੂਰ ਤੇ, ਦੇਖ ਸਕਦੇ ਹੋ ਤੁਸੀਂ ਇੱਥੇ ਬੰਬ ਮਾਰਿਆ ਸੀਗਾ। ਜਦੋਂ ਟੂਰ ਤੇ ਆਉਂਦੇ ਆਗੇ, ਟੂਰ ਤੇ ਆਉਂਦੇ ਨਾ, ਆਲੇ ਦੁਆਲੇ ਹਰਿਆਲੀ ਦੇਖ ਕੇ ਬੜਾ ਨਜ਼ਾਰਾ ਆਉਂਦਾ ਹੈ, ਬੜਾ ਆਨੰਦ ਆਉਂਦਾ। ਦੇਖੋ ਤੁਸੀਂ, ਹਵੇਲੀ ਹੋਟਲ ਆ ਗਿਆ ਤੇ ਬਹੁਤ ਸੋਹਣੇ ਹੋਟਲ ਆ। ਦੇਖੋ ਸੋਹਣੇ, ਕਿੰਨੇ ਸੋਹਣੇ ਸਜਾਏ ਹੋਏ ਹੋਟਲ ਨੇ। ਤੇ ਅੱਗੇ ਮੂਰਤੀਆਂ ਵਗੈਰਾ ਜੇ ਵੀ ਬਲਦ ਬੁਲਦ ਜੇ ਹੋਰ ਖੜਾ ਕੇ ਰੱਖਦੇ ਨੇ ਇਹ। ਤੇ ਰੋਡ ਤੇ ਜਾਂਦੇ ਨਾ ਤੁਸੀਂ, ਦੇਖੋ ਨਜ਼ਾਰਾ ਹਨਾ, ਉੱਤੋਂ ਬੱਦਲ ਜੋ ਸੋਹਣੇ, ਕਿਤੇ ਚੜ੍ਹਾਈ ਕਦੇ ਢਲਾਣ। ਰੋਡ ਦਾ ਇੰਨਾ ਨਜ਼ਾਰਾ ਆਉਂਦਾ ਨਾ, ਜਦੋਂ ਰੋਡ 'ਤੇ ਜਾਈਦਾ, ਇੰਜੋਏ ਕਰੀਦਾ, ਬਹੁਤ ਮਜ਼ਾ ਆਉਂਦਾ। ਹੁਣ ਚਲੋ ਲੰਗਰ ਆ ਗਿਆ ਸੀ, ਲੰਗਰ ਛਕ ਰਿਹਾ ਮੈਂ। ਕੜਸੀ ਕੜਸੀ ਖੀਰ ਦੀ ਖਾ ਲਈ, ਥੋੜ੍ਹੀ ਜਿਹੀ ਭੁੱਖ ਲੱਗੀ ਸੀ। ਰਸਤੇ ਵਿੱਚ ਲੰਗਰ ਥਾਂ ਥਾਂ ਆਉਂਦੇ ਨੇ ਤੇ ਦੇਖ ਸਕਦੇ ਹੋ। ਹੁਣ ਆਪਾਂ ਚੱਲਿਆਂਗੇ ਉੱਪਰ ਨੂੰ ਤੇ ਦੇਖੋ ਨਜ਼ਾਰਾ ਹਨਾ ਆਲੇ ਦੁਆਲੇ ਦਾ। ਕੀਰਤਪੁਰ ਸਾਹਿਬ ਆ ਗਏ। ਵੈਸੇ ਕੀਰਤਪੁਰ ਸਾਹਿਬ ਆਪਾਂ ਵਾਪਸ ਹੀ ਮੁੜਦੇ ਹੋਏ ਆਵਾਂਗੇ ਇੱਥੇ। ਤੇ ਇੱਧਰੋਂ ਕੀਰਤਪੁਰ ਨੂੰ ਰੋਡ ਲੰਘ ਕੇ ਆਪਾਂ ਹੁਣ ਚੱਲਾਂਗੇ ਸਿੱਧੇ ਅਨੰਦਪੁਰ ਸਾਹਿਬ। ਇਹ ਮੂਹਰੇ ਕੁਝ ਤਾਰਾਂ ਤੂਰਾਂ ਕਸੀ ਜਾਂਦੇ ਨੇ ਭਾਈ, ਜਾਮ ਲੱਗ ਗਿਆ ਬਹੁਤ ਭਾਰੀ, ਰੋਡ ਦੇ ਉੱਪਰ ਦੀ ਤਾਰਾਂ ਲੰਘਾ ਰਹੇ ਨੇ। ਲੈ ਵੀ ਦੋਸਤੋ, ਹੁਣ ਆਪਾਂ ਖੜੇ ਆਂਗੇ ਅਨੰਦਪੁਰ ਸਾਹਿਬ। ਅੱਜ ਆਪਾਂ ਅਨੰਦਪੁਰ ਸਾਹਿਬ ਨਹੀਂ ਤੁਹਾਨੂੰ ਦਿਖਾਉਂਦੇ, ਅਨੰਦਪੁਰ ਸਾਹਿਬ ਦਿਖਾਵਾਂਗੇ ਕੱਲ ਨੂੰ। ਹੁਣ ਅਸੀਂ ਸਿੱਧੇ ਜਾਵਾਂਗੇ ਤਾਂ ਨੈਣਾ ਦੇਵੀ ਮਾਤਾ ਦੇ ਮੱਥਾ ਟੇਕ ਕੇ ਵਾਪਸ ਹੀ ਆਉਂਦੇ ਹੋਏ ਤੁਹਾਨੂੰ ਇਹ ਸਾਰੇ ਗੁਰਦੁਆਰੇ ਦਿਖਾਵਾਂਗੇ ਹਨਾ। ਤੇ ਇੱਕ ਵਾਰੀ ਮੈਂ ਕਿਹਾ ਚੱਲ ਥੋੜੀ ਜਿਹੀ ਝਲਕ ਮਰਵਾ ਦਈਏ। ਅਨੰਦਪੁਰ ਸਾਹਿਬ ਬਾਹਰ ਗੇਟ ਤੇ ਖੜੇ ਆ ਤੇ ਨਾਲ ਤੁਸੀਂ ਦੇਖ ਸਕਦੇ ਹੋ ਸਿਰੋਂ ਤੋਂ ਮੇਰੇ ਵੀਰ ਇਹ ਵੀ ਮਿਲੇ ਨੇ ਆਪਾਂ ਨੂੰ। ਇਹ ਵੀ ਆਏ ਸੀ ਦਰਸ਼ਨ ਮੇਲੇ ਕਰਨ ਵਾਸਤੇ ਸਿਰੋਂ ਤੋਂ। ਤੇ ਹੁਣ ਆਪਾਂ ਚੱਲੇ ਆ ਜੀ ਉੱਪਰ ਮਾਤਾ ਦੇ ਮੰਦਿਰ ਤੇ ਮੱਥਾ ਟੇਕਣ ਵਾਸਤੇ। ਟਾਈਮ ਦੀ ਆਪਾਂ ਗੱਲ ਕਰੀਏ, ਮੇਰੇ ਖਿਆਲ ਦੇ ਵਿੱਚ ਟਾਈਮ ਦੋ ਬਿਆਲੀ ਹੋ ਗਏ ਨੇ। ਦੇਖਦੇ ਹਾਂ ਕਿੰਨੇ ਵਜੇ ਆਪਾਂ ਉੱਪਰ ਪਹੁੰਚਦੇ ਹਾਂ ਜੀ। ਮਿਲਦੇ ਹਾਂ ਅੱਗੇ ਤੁਹਾਨੂੰ, ਧੰਨਵਾਦ ਜੀ। ਲਓ ਜੀ, ਹੁਣ ਆਪਾਂ ਚੱਲ ਪਏ ਨੈਣਾ ਦੇਵੀ ਮਾਤਾ ਦੇ ਦਰ ਤੇ। ਅਨੰਦਪੁਰ ਸਾਹਿਬ ਆਪਾਂ ਨੂੰ ਪਿਆ ਇੱਕ ਸੌ ਦਸ ਕਿਲੋ, ਦੋ ਸੌ ਦਸ ਕਿਲੋਮੀਟਰ। ਨੈਣਾ ਦੇਵੀ ਹੈਗੀ ਜੀ ਅਨੰਦਪੁਰ ਸਾਹਿਬ ਤੋਂ ਇੱਕੀ ਕਿਲੋਮੀਟਰ। ਪਿੰਡੋਂ ਚੱਲ ਕੇ ਅਨੰਦਪੁਰ ਸਾਹਿਬ ਆਪਾਂ ਨੂੰ ਪੈ ਗਿਆ ਜੀ ਦੋ ਸੌ ਦਸ ਕਿਲੋਮੀਟਰ ਅਨੰਦਪੁਰ ਸਾਹਿਬ। ਅਨੰਦਪੁਰ ਸਾਹਿਬ ਤੋਂ ਨੈਣਾ ਦੇਵੀ ਜਿਹੜੀ ਹੈਗੀ ਆ ਇੱਕੀ ਕਿਲੋਮੀਟਰ ਦੀ ਚੜ੍ਹਾਈ ਹੈ। ਬਾਕੀ ਆ ਤੁਸੀਂ ਰੋਡ ਦੇ ਹੁਣ ਨਜ਼ਾਰੇ ਲਓ, ਪਹਾੜੀ ਏਰੀਏ ਦੇ ਨਜ਼ਾਰੇ ਲਓ, ਦੇਖੋ, ਕਰੋ ਇੰਜੋਏ। ਲੈ ਵੀ ਦੋਸਤੋ, ਉਸ ਪਹਾੜੀ ਦੇ ਉੱਤੇ ਜਾਣਾ ਆਪਾਂ ਨੇ, ਜਿਹੜੀ ਸਾਰੇ ਤੋਂ ਉੱਚੀ ਪਹਾੜੀ ਇੱਥੋਂ ਤੁਸੀਂ ਦੇਖ ਸਕਦੇ ਹੋ ਨਾ। ਇਹ ਆਹ ਵਾਲੀ ਆਹ ਵਾਲੀ ਪਹਾੜੀ ਹੈਗੀ, ਆਹ ਵਾਲੀ। ਇਸ ਪਹਾੜੀ ਤੇ ਆਪਾਂ ਨੇ ਜਾਣਾ, ਸਭ ਤੋਂ ਉੱਚੀ ਪਹਾੜੀ ਹੈ ਇਹ। ਕੌਲਾਂ ਵਾਲੇ ਟੋਭੇ ਤੇ ਪਹੁੰਚਣ ਵਾਲੇ ਆ। ਦੇਖ ਸਕਦੇ ਹੋ ਰਾਹ ਰਾਹ ਠੀਕ ਠਾਕ ਹੈ। ਹਾਂਜੀ, ਆਹ ਜਿਹੜੀ ਤੁਸੀਂ ਜਗ੍ਹਾ ਹੁਣ ਦੇਖ ਰਹੇ ਹੋ ਨਾ, ਇਸ ਜਗ੍ਹਾ ਤੇ ਇਹ ਤੋਂ ਇੱਕ ਦੋ ਦਿਨ ਪਹਿਲਾਂ ਪੈਰ ਧਰਨ ਨੂੰ ਥਾਂ ਨਹੀਂ ਸੀ, ਤਿਲ ਸੁੱਟਣ ਨੂੰ ਥਾਂ ਨਹੀਂ ਸੀ, ਇੰਨੀ ਜ਼ਿਆਦਾ ਭੀੜ ਹੁੰਦੀ ਆ। ਪਰ ਅੱਜ ਤੇਰ੍ਹਾਂ ਤਰੀਕ ਹੈ, ਲਾਸਟ ਦਿਨ ਹੈ ਚਾਲੇ ਦਾ। ਅੱਠੋਂ ਪਤਾ ਨਹੀਂ ਬਾਰ੍ਹਾਂ ਦੀ ਸੀ ਜਾਂ ਤੇਰ੍ਹਾਂ ਦੀ ਸੀ, ਮੈਂ ਤਾਂ ਤੇਰ੍ਹਾਂ ਦੀ ਸਮਝ ਕੇ ਆਇਆ ਵਿਆਂਗਾ ਵੀ ਅੱਜ ਅੱਠੋਂ ਹੈਗੀ, ਪਰ ਮੈਨੂੰ ਇਹ ਲੱਗਦਾ ਵੀ ਬਾਰ੍ਹਾਂ ਤਰੀਕ ਦੀ ਅੱਠੋਂ ਸੀ। ਦੇਖੋ ਪੂਰਾ ਨਜ਼ਾਰਾ। ਅਤੇ ਇਸ ਜਗ੍ਹਾ 'ਤੇ ਬਹੁਤ ਜ਼ਿਆਦਾ ਭੀੜ ਭੜੱਕਾ ਹੁੰਦਾ, ਪਰ ਹੁਣ ਲੰਗਰ ਵੀ, ਦੁਕਾਨਾਂ ਵੀ ਸਾਰੇ ਚੱਕੀ ਜਾਂਦੇ ਨੇ। ਹੁਣ ਉਨਾ ਰਸ਼ ਨਹੀਂ ਰਿਹਾ, ਪਰ ਫਿਰ ਵੀ ਯਾਤਰੀ ਆਈ ਜਾਂਦੇ ਨੇ, ਜਾਈ ਜਾਂਦੇ ਨੇ। ਅਤੇ ਪਰ ਲਾਸਟ ਦਿਨ ਹੀ ਨੇ, ਕੋਈ ਜ਼ਿਆਦਾ ਭੀੜ ਭੜੱਕਾ ਇਕੱਠ ਨਹੀਂ ਹੈਗਾ। ਹੁਣ ਆਪਾਂ ਪ- ਪੰਜਾਬ ਦੇ ਵਿੱਚ ਸੀ, ਹੁਣ ਆਪਾਂ ਨੇ ਹੋ ਗਏ ਜੀ ਪੰਜਾਬ 'ਚੋਂ ਹਿਮਾਚਲ ਦੇ ਵਿੱਚ ਦਾਖਲ। ਇਹ ਬੋਰਡ ਤੁਸੀਂ ਦੇਖ ਸਕਦੇ ਹੋ, ਪੰਜਾਬ ਦੀ ਹੱਦ ਖਤਮ ਹੋ ਚੁੱਕੀ ਹੈ, ਹਿਮਾਚਲ ਦੇ ਵਿੱਚ ਆਪਾਂ ਪਹੁੰਚ ਚੁੱਕੇ ਹੈਗੇ ਨਾ। ਇਹ ਹੈਗਾ ਜੀ ਕੌਲਾਂ ਵਾਲਾ ਟੋਭਾ। ਆਪਾਂ ਹੁਣ ਕੌਲਾਂ ਵਾਲੇ ਟੋਭੇ 'ਤੇ ਤਕਰੀਬਨ ਪਹੁੰਚ ਚੁੱਕੇ ਹੈਗੇ। ਤੁਹਾਨੂੰ ਕੌਲਾਂ ਵਾਲੇ ਟੋਭੇ ਦੇ ਕਰਵਾਉਂਦੇ ਹਾਂ ਦਰਸ਼ਨ। ਦੇਖੋ, ਇਹ ਆਪਾਂ ਊਂ ਉੱਪਰ ਦੀ ਸਿੱਧਾ ਰਸਤਾ ਵੀ ਜਾਂਦਾ, ਆਪਾਂ ਇੱਧਰ ਦੀ ਆਏ ਆਂਗੇ ਤੁਹਾਨੂੰ ਦਿਖਾਉਣ ਖਾਤਰ, ਹੈ ਨਾ। ਇਹ ਸਾਰਾ ਮੇਲਾ ਜਿਹੜਾ ਲੱਗਿਆ ਹੋਇਆ ਕੌਲਾਂ ਵਾਲੇ ਟੋਭੇ 'ਤੇ। ਆਪਾਂ ਕੌਲਾਂ ਵਾਲੇ ਟੋਭੇ 'ਤੇ ਪਹੁੰਚ ਗਏ। ਲਓ ਕਰੋ ਦਰਸ਼ਨ। ਇਹ ਆ ਬੱਸ ਸਟੈਂਡ ਜੀ ਕੌਲਾਂ ਵਾਲੇ ਟੋਭੇ ਦਾ ਨਾ, ਇਹ ਬੱਸ ਸਟੈਂਡ ਆ ਗਿਆ, ਜਿੱਥੋਂ ਆਪਾਂ ਬੱਸ ਫੜ ਕੇ ਉੱਪਰ ਜਾ ਸਕਦੇ ਹਾਂ ਜਾਂ ਅਨੰਦਪੁਰ ਸਾਹਿਬ ਜਾਣਾ ਤਾਂ ਉੱਥੇ ਜਾ ਸਕਦੇ ਹਾਂ। ਕੌਲਾਂ ਵਾਲਾ ਟੋਭਾ ਦੇਖ ਸਕਦੇ ਹੋ ਤੁਸੀਂ ਦੋਸਤੋ, ਇਸ਼ਨਾਨ ਕਰ ਰਹੇ ਨੇ ਬੱਚੇ ਵੀ, ਸਿਆਣੇ ਵੀ, ਹੈ ਨਾ ਸਾਰੇ। ਕਹਿੰਦੇ ਆ ਵੀ ਜਦੋਂ ਆਪਾਂ ਉੱਪਰ ਦਰਸ਼ਨਾਂ ਵਾਸਤੇ ਜਾਂਦੇ ਹਾਂ ਨਾ, ਅਤੇ ਗੱਲਾਂ ਦੋ ਹੀ ਨੇ ਵੀ ਰਾਹ ਦੇ ਵਿੱਚ ਧੂੜ ਮਿੱਟੀ ਦੇ ਨਾਲ ਵੀ ਆਪਾਂ ਸਾਰੇ ਲਿਬੜੇ ਹੁੰਦੇ ਹਾਂ ਨਾ, ਤਾਂ ਇੱਥੇ ਇਸ਼ਨਾਨ ਕਰਕੇ ਆਪਾਂ ਮਾਤਾ ਦੇ ਦਰਸ਼ਨਾਂ ਵਾਸਤੇ ਜਾ ਸਕਦੇ ਹਾਂ। ਪਹਿਲਾਂ ਤਾਂ ਤੁਸੀਂ ਆਹ ਦੇਖ ਲਓ ਨਾ ਕਮਲ ਦੇ ਫੁੱਲ, ਜਿਨ੍ਹਾਂ ਨੇ ਨਹੀਂ ਦੇਖਿਆ ਨਾ ਕਮਲ ਦੇ ਫੁੱਲ ਦੇਖ ਸਕਦੇ ਹੋ, ਤਲਾਅ ਦੇ ਵਿੱਚ ਪੂਰੇ ਸੋਹਣੇ ਕਮਲ ਦੇ ਫੁੱਲ ਨੇਗੇ। ਤਾਂ ਆਪਾਂ ਇੱਥੇ ਮੂੰਹ ਹੱਥ ਧੋ ਕੇ ਇਸ਼ਨਾਨ ਕਰਕੇ ਤਾਂ ਉੱਪਰ ਜਾਂਦੇ ਹੈਗੇ ਮਾਤਾ ਦੇ ਦਰਸ਼ਨਾਂ ਵਾਸਤੇ। ਨੈਣਾ ਦੇਵੀ ਜਦੋਂ ਚੜ੍ਹਾਈ ਸ਼ੁਰੂ ਕਰਦੇ ਹਾਂ ਇੱਥੇ ਇਸ਼ਨਾਨ ਕਰਕੇ। ਇਹ ਹੈਗਾ ਜੀ ਸਿਰਾਂ ਵਾਲਾ ਗੇਟ, ਜਿੱਥੋਂ ਆਪਾਂ ਟਿੰਬਲ ਟ੍ਰੇਨ ਵਾਲੇ ਰਸਤੇ ਨੂੰ ਵੀ ਜਾਂਦੇ ਹੈਗੇ, ਅਤੇ ਬਾਕੀ ਸਿਰੇ ਜੇ ਉੱਪਰ ਜਿੱਥੇ ਟਿੰਬਲ ਟ੍ਰੇਨ ਪਹੁੰਚਦੀ ਹੈ ਨਾ, ਉੱਥੇ ਵੀ ਇਹ ਰਸਤਾ ਜਾਂਦਾ ਹੈਗਾ ਨਾ, ਟਿੰਬਲ ਟ੍ਰੇਨ ਵਾਲਾ ਰਸਤਾ। ਹੁਣ ਆਪਾਂ ਆ ਪਹੁੰਚੇ ਹਾਂ ਉੱਪਰਲੇ ਪਾਸੇ ਕੁਛ, ਜਿੱਥੋਂ ਹੁਣ ਚੱਲ ਰਹੇ ਹਾਂ ਉੱਪਰ ਨੂੰ ਚੜ੍ਹਾਈ ਸ਼ੁਰੂ ਕਰਤੀ ਆਪਾਂ। ਸਿਰਾਂ ਵਾਲੇ ਗੇਟ ਤੋਂ ਮਤਲਬ ਉੱਪਰਲੇ ਪੜਾਅ 'ਤੇ ਨਾ, ਜਿੱਥੇ ਮਾਤਾ ਦੇ ਮੰਦਰ ਦੇ ਬਿਲਕੁਲ ਕੋਲੇ ਬੱਸ ਸਟੈਂਡ ਹੈ ਜਿਹੜਾ, ਉੱਥੇ ਆਪਾਂ ਜਾ ਰਹੇ ਹਾਂ ਹੁਣ ਸਕੂਟਰੀ 'ਤੇ। ਪਹੁੰਚ ਗਏ ਹਾਂ ਜੀ। ਸਕੂਟਰੀ ਆਪਾਂ ਲਾਤੀ ਆ ਸਟੈਂਡ 'ਚ, ਪੰਜਾਹ ਰੁਪਈਏ ਲੈਤੀ ਆ ਬਾਈ ਨੇ ਫੀਸ ਇਹਦੀ ਸਕੂਟਰੀ ਸਟੈਂਡ ਦੇ ਵਿੱਚ ਖੜ੍ਹਾਉਣ ਦਾ। ਦੋ ਚਾਰ ਘੰਟੇ ਜਿੰਨਾ ਵੀ ਆਪਾਂ ਟਾਈਮ ਲਾਵਾਂਗੇ ਇੱਥੇ, ਵੈਸੇ ਉਹ ਸਾਰੀ ਰਾਤ ਦਾ ਹੁੰਦਾ ਜਿਹੜਾ ਇਹ ਕਿਰਾਇਆ ਹੁੰਦਾ ਗਾ। ਅਤੇ ਸਟੈਂਡ ਦੇ ਵਿੱਚ ਇੱਥੇ ਆਪਾਂ ਉੱਪਰ ਲਾ ਸਕਦੇ ਹਾਂ, ਕੋਈ ਐਡੀ ਖਤਰੇ ਵਾਲੀ ਗੱਲ ਨਹੀਂ। ਹੈਲਮਟ ਵਗੈਰਾ ਆਪਦਾ ਨਾਲ ਲਿਜਾ ਸਕਦੇ ਹੋ, ਲੌਕ ਕਰ ਸਕਦੇ ਹੋ, ਬੈਗ ਬੂਗ ਇੱਥੇ ਧਰਨੇ ਹੋ ਤਾਂ ਧਰ ਵੀ ਸਕਦੇ ਹੋ ਨਾ। ਅਸੀਂ ਤਾਂ ਸਾਰਾ ਇੱਥੇ ਹੀ ਰੱਖਤਾ, ਹੈਲਮਟ ਵੀ ਰੱਖਤਾ, ਆਪਣੇ ਕੋਲੇ ਲੌਕ ਹੈਗਾ ਸੀਗਾ, ਲੌਕ ਕਰ ਲਿਆ ਦੋਨੇ ਚੀਜ਼ਾਂ। ਅਤੇ ਹੁਣ ਆਪਾਂ ਚੱਲਦੇ ਹਾਂ ਜੀ ਉੱਪਰ। ਦੇਖ ਸਕਦੇ ਹੋ ਟਿੱਬਲ ਟ੍ਰੇਨ ਹੈ ਨਾ, ਇਹ ਨੀਚੋਂ ਚੱਲਦੀ ਆ, ਇੱਥੇ ਆ ਕੇ ਉੱਪਰ ਖੜ੍ਹ ਜਾਂਦੀ ਆ, ਇੱਥੇ ਉਤਾਰ ਦਿੰਦੀ ਆ। ਇੱਥੋਂ ਬਸ ਤੁਸੀਂ ਐਂ ਮੰਨ ਕੇ ਚੱਲੋ ਵੀ ਮਾਤਰ ਪੰਦਰਾਂ ਵੀਹ ਮਿੰਟਾਂ ਦਾ ਰਸਤਾ ਗਾ ਮਾਤਾ ਦੇ ਮੰਦਰ ਤੱਕ ਪਹੁੰਚਣ ਦਾ। ਨੀਚੇ ਤੁਸੀਂ ਦੇਖ ਸਕਦੇ ਹੋ, ਉਹ ਉੱਥੋਂ ਚੱਲਦੀ ਹੈ ਇਹ। ਆਲੇ ਦੁਆਲੇ ਨਜ਼ਾਰਾ ਬੱਦਲਾਂ ਦਾ। ਉਹ ਜਿਹੜਾ ਤੁਹਾਨੂੰ ਥੋੜ੍ਹਾ ਦੀਂਹਦਾ ਨਾ ਖਾਲ ਜੇ ਵਾਂਗੂ ਪਾਣੀ ਵਾਲਾ, ਉਹ ਹੈਗਾ ਜੀ ਦਰਿਆ, ਜਿਹਦੇ ਵਿੱਚ ਕਿਸ਼ਤੀ ਲੰਘਦੀ ਹੈ। ਨਾਲ ਤੁਸੀਂ ਇੱਧਰ ਇਹ ਵੀ ਚੈੱਕ ਕਰ ਸਕਦੇ ਹੋ ਰੇਟ ਵਗੈਰਾ ਹੈ ਨਾ, ਟਿੰਬਲ ਟ੍ਰੇਨ ਦੇ ਰੇਟ, ਜਿਵੇਂ ਇੱਕ ਸੌ ਪਚਾਸੀ ਰੁਪਈਏ ਲਿਖਿਆ ਇਹਨਾਂ ਨੇ ਦੋਨਾਂ ਪਾਸਿਆਂ ਦੇ। ਅਤੇ ਬਾਕੀ ਇਹਨੂੰ ਵੀਡੀਓ ਰੋਕ ਕੇ ਤੁਸੀਂ ਸਾਰਾ ਕਿਰਾਇਆ ਦਾ ਪੜ੍ਹ ਸਕਦੇ ਹੋ, ਬੱਚੇ ਦਾ ਕਿਰਾਇਆ ਕਿੰਨਾ ਗਾ, ਇੱਕ ਸਾਈਡ ਦਾ ਕਿਰਾਇਆ ਕਿੰਨਾ ਗਾ, ਅਤੇ ਉਹ ਸਾਰਾ ਇੱਥੇ ਕਿਰਾਇਆ ਲਿਖਿਆ ਪਿਆ ਗਾ, ਦੇਖ ਸਕਦੇ ਹੋ ਤੁਸੀਂ। ਇੱਥੇ ਇਸੇ ਤਰ੍ਹਾਂ ਆ ਕੇ ਨਾ ਇਹ ਡੋਲੂ ਜਿਹੇ ਨੇ ਜਿਹੜੇ ਡੱਬੇ ਜਿਹੇ, ਇੱਥੇ ਚਾਰ ਪੰਜ ਜਣਿਆਂ ਨੂੰ ਉਹਨਾਂ ਬਿਠਾਉਂਦੇ ਨੇ, ਤਾਂ ਤੁਹਾਨੂੰ ਇੱਥੇ ਆ ਕੇ ਉਤਾਰ ਦਿੰਦੇ ਨੇ। ਇੱਥੋਂ ਥੱਲੇ ਵੀ ਤੁਸੀਂ ਜਾ ਸਕਦੇ ਹੋ ਸੇਰਾਂ ਵਾਲੇ ਗੇਟ ਤੱਕ, ਅਤੇ ਉੱਥੋਂ ਇੱਥੇ ਵੀ। ਨਾਲ ਨਾਲ ਤੁਸੀਂ ਕਰ ਲਓ ਜੀ ਬਾਜ਼ਾਰ ਚੈੱਕ ਹੈ ਨਾ। ਇਹ ਮੇਨ ਬਾਜ਼ਾਰ, ਜਦੋਂ ਆਪਾਂ ਦਰਬਾਰ ਸਾਹਿਬ ਵੱਲ ਜਾਂਦੇ ਹੈਗੇ, ਮਾਤਾ ਦੇ ਮੰਦਰ ਵੱਲ ਜਾਂਦੇ ਹੈਗੇ ਨਾ, ਪਹਿਲਾ ਬਾਜ਼ਾਰ ਹੈ ਇਹ, ਬਹੁਤ ਸੋਹਣਾ ਸਜਿਆ ਪਿਆ ਬਾਜ਼ਾਰ, ਦੇਖ ਸਕਦੇ ਹੋ। ਇੱਥੋਂ ਥੋੜ੍ਹੇ ਹੀ ਆਪਾਂ ਰਸਤਾ ਗਾ ਜਿਹੜਾ ਤੁਰ ਕੇ ਜਾਵਾਂਗੇ ਉੱਪਰ ਨੂੰ ਪਿੱਪਲੀ ਕੋਲੇ। ਉਸ ਤੋਂ ਬਾਅਦ 'ਚ ਥੋੜ੍ਹੀਆਂ ਜਿਹੀਆਂ ਪੌੜੀਆਂ ਚੜ੍ਹ ਕੇ ਨਾਲ ਹੀ ਆਪਾਂ ਮੰਦਰ ਦੇ ਵਿੱਚ ਦਾਖਲ ਹੋ ਜਾਂਗੇ।
ਦੇਖ ਸਕਦੇ ਹੋ ਆਮ ਪਾਪੜ ਹੈ ਨਾ, ਇਹ ਵੀ ਬਹੁਤ ਜ਼ਿਆਦਾ ਵਿਕਦਾ ਹੈ, ਬਹੁਤ ਖਰੀਦਦੇ ਆ ਸ਼ਰਧਾਲੂ ਇਹਨੂੰ। ਸਾਡੇ ਪਿੰਡ ਦੀ ਹੋਰ ਸੰਗਤ ਹੈ ਜਿਹੜੀ, ਇਹ ਵੀ ਸਾਰੀ ਮਿਲ ਚੁੱਕੀ ਹੈਗੀ। ਗੋਰੀ ਬਾਈ ਵਰਗੇ, ਮੇਰੀ ਬੇਟੀ ਨਾਲ ਵਾਈਫ, ਬੇਟਾ, ਸਾਰੇ ਇੱਥੇ ਪਹੁੰਚ ਗਏ ਨੇ। ਇਹ ਟਰਾਲੀ 'ਤੇ ਤੁਰੇ ਸੀਗੇ, ਆਏ ਸੀਗੇ ਬਾਰਾਂ ਤਰੀਕ ਨੂੰ, ਅਸੀਂ ਤੇਰਾਂ ਤਰੀਕ ਨੂੰ ਹੀ, ਯਾਨੀ ਕਿ ਅੱਜ ਹੀ ਆਏ ਸੀਗੇ ਸਕੂਟਰੀ 'ਤੇ, ਹੈ ਨਾ। ਇਹ ਸਾਰੀ ਸੰਗਤ ਹੈ ਜਿਹੜੀ, ਇਹ ਕਾਲੇ ਕਿਆਂ ਤੋਂ ਆਈ ਹੋਈ ਸੰਗਤ ਹੈ। ਮਾਤਾ ਦਾ ਮੰਦਿਰ ਤੁਸੀਂ ਦੇਖ ਸਕਦੇ ਹੋ, ਸਜਾਵਟ। ਬਾਹਰਲੇ ਪਾਸੇ ਆਪਾਂ ਲਾਈਨ ਦੇ ਵਿੱਚ ਲੱਗ ਚੁੱਕੇ ਹੈਗੇ ਮੱਥਾ ਟੇਕਣ ਖਾਤਰ। ਇਹ ਇੱਕ ਉੱਪਰੋਂ ਦੀ ਲਾਈਨ ਆ ਰਹੀ ਹੈਗੀ ਜਿਹੜੀ ਤੁਸੀਂ ਦੇਖ ਰਹੇ ਹੋਗੇ, ਇਹ ਵੀ ਮੱਥਾ ਟੇਕਣ ਵਾਸਤੇ। ਤਾਂ ਆਪਾਂ ਵੀ ਹੁਣ ਲਾਈਨ ਦੇ ਵਿੱਚ ਲੱਗੇ ਹੋਏ ਹਾਂ, ਹੁਣ ਪਹੁੰਚ ਗਏ ਹਾਂ ਅੰਦਰ। ਤਾਂ ਤੁਸੀਂ ਇੱਥੇ ਵੀ ਕਰ ਲਓ ਜੀ ਦਰਸ਼ਨ ਸੰਗਤਾਂ ਦੇ, ਮਹਾਮਾਈ ਦੇ ਮੰਦਿਰ ਦੇ। ਬਿਲਕੁਲ ਆਪਾਂ ਨੈਣਾ ਦੇਵੀ ਮਾਤਾ ਦੇ ਮੰਦਿਰ ਦੇ ਕੋਲੇ ਆ ਜੀ, ਬਾਹਰਲੀ ਸਾਈਡ 'ਤੇ। ਤੇ ਪਿੱਪਲੀ ਜਿਹੜੀ ਮੰਦਿਰ ਦੇ ਬਿਲਕੁਲ ਸਾਹਮਣੇ ਆ ਨਾ, ਇਹ ਪਿੱਪਲੀ ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਦਾ ਨਜ਼ਾਰਾ ਜੀ। ਬਾਰਿਸ਼ ਦੀ ਗੱਲ ਕਰੀਏ, ਬਾਰਿਸ਼ ਸਾਨੂੰ ਕਿਤੇ ਨਾ ਕਿਤੇ ਕੋਈ ਮਾੜੀ ਮੋਟੀ ਜਿਹੀ ਬੂੰਦ ਬੂੰਦ ਜਿਹੀ ਆਈ ਸੀ, ਪਰ ਬਾਰਿਸ਼ ਨਹੀਂ ਹੈਗੀ। ਉੱਦਾਂ ਮੌਸਮ ਸਹੀ ਹੈ, ਕੋਈ ਜ਼ਿਆਦਾ ਉਹ ਨਹੀਂ। ਲਓ ਜੀ, ਕਰੋ ਦਰਸ਼ਨ। ਮਾਤਾ ਦਾ ਮੰਦਿਰ ਹੈ ਇਹ, ਨੈਣਾ ਦੇਵੀ ਮਾਤਾ ਦਾ ਮੰਦਿਰ। ਇੱਧਰ ਆਪਾਂ ਤੁਹਾਨੂੰ ਉੱਧਰਲੀ ਸਾਈਡ ਚੱਲ ਕੇ ਵੀ ਦਿਖਾਵਾਂਗੇ ਹਵਨ ਕੁੰਡ, ਜਿੱਥੇ ਹਵਨ ਕੀਤਾ ਜਾਂਦਾ ਹੈ ਨਾ। ਇਹ ਦੇਖੋ ਜੀ ਹਵਨ। ਇਸ ਹਵਨ ਦੀ ਇਹ ਖਾਸੀਅਤ ਹੈ ਵੀ ਅੱਜ ਤੱਕ ਇਹਦੀ ਭਬੂਤੀ ਹੈ ਜਿਹੜੀ ਉਹ ਬਾਹਰ ਨਹੀਂ ਕੱਢੀ ਗਈ। ਇੰਨੇ ਇੱਥੇ ਹਵਨ ਹੁੰਦੇ ਨੇ, ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦੇ, ਪਰ ਇਸ ਦੀ ਭਬੂਤੀ ਹੈ ਜਿਹੜੀ ਉਹ ਬਾਹਰ ਨਹੀਂ ਹਾਲੇ ਤੱਕ ਕੱਢੀ ਗਈ। ਇਹ ਗੇਟ ਜਿਹੜਾ ਤੁਸੀਂ ਦੇਖਦੇ ਹੋ, ਜਿਉਣਾ ਮੋੜ ਗੇਟ ਹੈ, ਜਿੱਥੇ ਜਿਉਣਾ ਮੋੜ ਦੇ ਕਹਿੰਦੇ ਨੇ ਵੀ ਛਾਲ ਮਾਰੀ ਸੀ ਇੱਧਰਲੇ ਪਾਸੋਂ, ਇਹ ਉਹ ਗੇਟ ਹੈ। ਇਹ ਪਿੱਪਲੀ ਹੈਗੀ, ਪਿੱਪਲੀ ਦੇ ਦਰਸ਼ਨ ਕਰ ਰਹੇ ਹੋ ਤੁਸੀਂ। ਤੇ ਇੱਕ ਵਾਰੀ ਫੇਰ ਤੁਹਾਨੂੰ ਕਰਵਾ ਦਈਏ ਦਰਸ਼ਨ ਹਵਨ ਕੁੰਡ ਦੇ, ਜਿੱਥੇ ਹਵਨ ਹੁੰਦੇ ਨੇ ਲਿਖਿਆ ਨਾ।
ਲਓ ਜੀ, ਹੁਣ ਆਪਾਂ ਮੱਥਾ ਟੇਕ ਕੇ ਉੱਤਰ ਆਏਗੇ ਥੱਲੇ। ਇਹ ਜਿਹੜੀ ਜਗ੍ਹਾ ਤੁਸੀਂ ਦੇਖ ਰਹੇ ਹੋ, ਇੱਥੇ ਧਨੌਲੇ ਵਾਲਿਆਂ ਦੇ ਹੋਰ ਕਾਫੀ ਲੰਗਰ ਹੁੰਦੇ ਨੇ, ਬਹੁਤ ਵਧੀਆ। ਅਤੇ ਇਹ ਜਗ੍ਹਾ ਪੂਰੀ ਭਰੀ ਹੁੰਦੀ ਹੈ ਪਹਿਲਾਂ, ਹੁਣ ਖੈਰ ਖਾਲੀ ਹੋ ਚੁੱਕੀ ਹੈ। ਇੱਧਰ ਲੰਗਰ ਤੁਸੀਂ ਮਾਨਸਾ ਵਾਲਿਆਂ ਦਾ ਲੰਗਰ ਦੇਖ ਸਕਦੇ ਹੋ, ਬਰਨਾਲੇ ਵਾਲੇ, ਅਤੇ ਲੰਗਰ ਛਕਾ ਰਹੇ ਨੇ ਮਾਰ ਮਾਰ ਕੇ ਹਾਕਾਂ।